ਰਾਕੇਸ਼ ਕੁਮਾਰ ਸ਼ਰਮਾ, ਬਤੌਰ ਮੁੱਖ ਖੇਤੀਬਾੜੀ ਅਫਸਰ ਸ਼ਹੀਦ ਭਗਤ ਸਿੰਘ ਨਗਰ ਵਿਖੇ ਸੇਵਾ ਦੇ ਰਿਹਾ ਇਸ ਵੇਲੇ। ਤੇ ਅਸੀਂ ਜਿਹੜਾ ਕਿਸਾਨਾਂ ਨੂੰ ਜਿਹੜੀਆਂ ਸਾਉਣੀ ਦੀਆਂ ਫਸਲਾਂ ਦੀ ਜਾਣਕਾਰੀ ਦੇਣ ਲਈ ਜਿਹੜਾ ਇੱਕ ਦਿਨ ਦਾ ਆਪਾਂ ਜਿਹੜਾ ਕੈਂਪ ਜਿਹੜਾ ਲਗਾਉਂਦੇ ਹਾਂ, ਜਿਹਦੇ ਵਿੱਚ ਸਾਡੇ ਸਾਰੇ ਜ਼ਿਲ੍ਹੇ ਦੇ ਜਿਹੜੇ ਕਿਸਾਨ ਜਿਹੜੇ ਆ ਉਹ ਸ਼ਾਮਲ ਹੁੰਦੇ ਆ। ਉਹਦੇ ਵਿੱਚ ਆਪਾਂ ਵੱਖ-ਵੱਖ ਵਿਭਾਗਾਂ ਦੀਆਂ ਜਿਹੜੀਆਂ ਨੁਮਾਇਸ਼ਾਂ ਲਾਉਂਦੇ ਹਾਂ। ਜਿਹੜੇ ਵੀ ਖੇਤੀਬਾੜੀ ਨਾਲ ਸੰਬੰਧਿਤ ਜਿੰਨੇ ਵੀ ਅਦਾਰੇ ਹੈਗੇ ਆ, ਚਾਹੇ ਕੋਈ ਬੈਂਕਿੰਗ ਦੇ ਹੈਗੇ ਆ, ਚਾਹੇ ਕੋਈ ਮਾਰਕੀਟਿੰਗ ਦੇ ਹੈਗੇ ਆ, ਉਹਨਾਂ ਦੀ ਜਿਹੜੀ ਆਪਣੀ ਆਪਣੀ ਉਹਨਾਂ ਨੇ ਪ੍ਰਦਰਸ਼ਨੀ ਲਾਈ ਹੁੰਦੀ ਹੈ। ਇਸ ਦੇ ਨਾਲ ਨਾਲ ਉਹਨਾਂ ਦੀ ਆਪਣੀਆਂ ਸਕੀਮਾਂ ਦੇਣ ਲਈ ਜੋ ਵੀ ਆਪਣੀ ਜਾਣਕਾਰੀ, ਇੱਕ ਇੱਕ ਜਿਹੜਾ ਉਹਨਾਂ ਦਾ ਬੁਲਾਰਾ, ਉਹਨੂੰ ਆਪਾਂ ਕਿਸਾਨਾਂ ਨੂੰ ਸੰਬੋਧਿਤ ਵੀ ਕਰਾਉਂਦੇ ਹਾਂ। ਇਹਦੇ ਵਿੱਚ ਸਾਡੇ ਵਿਭਾਗ ਦੇ ਜਿਹੜੇ ਉੱਚ ਅਧਿਕਾਰੀ ਆ, ਜਿੱਦਾਂ ਜੁਆਇੰਟ ਡਾਇਰੈਕਟਰ ਆਪਣੇ ਇੰਜੀਨੀਅਰਿੰਗ ਡਾਕਟਰ ਜਗਦੀਸ਼ ਜੀ ਆਏ ਸੀਗੇ, ਤੇ ਇਸ ਦੇ ਨਾਲ ਨਾਲ ਜ਼ਿਲ੍ਹਾ ਪ੍ਰਸ਼ਾਸਨ ਤੇ ਨਾਲ ਨਾਲ ਜਿਹੜੇ ਸਾਡੇ ਪੋਲੀਟੀਕਲ ਲੋਕ ਹੈ, ਉਹਨਾਂ ਵੱਲੋਂ ਵੀ ਇਸ ਕੈਂਪ ਦੇ ਵਿੱਚ ਸ਼ਮੂਲੀਅਤ ਕੀਤੀ ਜਾਂਦੀ ਹੈ। ਇਹ ਲਗਾਤਾਰ ਜਿਹੜਾ ਸਾਡਾ ਉਪਰਾਲਾ ਜਿਹੜਾ ਹਾੜ੍ਹੀ ਤੇ ਸਾਉਣੀ ਦੀਆਂ ਫਸਲਾਂ ਦੇ ਵਿੱਚ ਲੱਗਦਾ। ਇਸ ਵਾਰੀ ਜਿਹੜਾ ਇਹ ਥੋੜ੍ਹਾ ਜਿਹਾ ਜਿੱਦਾਂ ਸਮਾਂ ਕਰਕੇ ਇੱਥੇ ਪੋਸਟ ਨਹੀਂ ਸੀਗੀ ਤੇ ਥੋੜ੍ਹਾ ਡਿਲੇ ਹੋਇਆ, ਪਰ ਅਸੀਂ ਬੜਾ ਵਧੀਆ ਲੋਕਾਂ ਨੂੰ ਇਸ ਵੇਲੇ ਜਿੱਦਾਂ ਫਸਲਾਂ ਤੇ ਸਮੱਸਿਆ ਆ ਰਹੀਆਂ ਨੇ, ਚਾਹੇ ਕੋਈ ਗੰਨਾ ਹੈਗਾ, ਚਾਹੇ ਕੋਈ ਝੋਨੇ ਤੇ ਕੋਈ ਪ੍ਰੋਬਲਮ ਆ ਰਹੀ ਹੈ ਜਾਂ ਮੱਕੀ, ਜਿੱਦਾਂ ਸਾਡੀ ਨਵੀਂ ਜਿਹੜੀ ਆਪਾਂ ਡਿਵਰਸੀਫਿਕੇਸ਼ਨ ਜਿੱਦਾਂ ਲੈ ਕੇ ਚੱਲੇ ਹਾਂ ਵੀ ਆਪਾਂ ਇਸ ਵਾਰੀ 1,500 ਜਿਹੜਾ ਰਕਬਾ ਆਪਾਂ ਝੋਨੇ ਤੋਂ ਕੱਢ ਕੇ ਮੱਕੀ ਥੱਲੇ ਲਿਆਉਣਾ, ਹੋਰ ਵੀ ਦੂਜੀਆਂ ਛੋਟੀਆਂ ਫਸਲਾਂ ਜਿੱਦਾਂ, ਉਹਨਾਂ ਬਾਰੇ ਵੀ ਆਪਾਂ ਲੋਕਾਂ ਨੂੰ ਇਹਨਾਂ ਕੈਂਪ ਦੇ ਰਾਹੀਂ ਜਾਗਰੂਕ ਕਰਦੇ ਹਾਂ। ਇਹਦੇ ਵਿੱਚ ਆਪਾਂ ਦਾ ਘੱਟ ਤੋਂ ਘੱਟ 1000 ਕਿਸਾਨਾਂ ਦਾ ਟਾਰਗੇਟ ਅਸੀਂ ਲੈ ਕੇ ਜਿਹੜਾ ਸਾਰੇ ਬਲੋਕਾਂ 'ਚੋਂ ਜਿੱਦਾਂ ਬਲੋਕਾਂ ਨੂੰ ਟਾਰਗੇਟ ਦਿੰਦੇ ਹਾਂ, ਉਹ ਆਪਣੀਆਂ ਕਿਸਾਨ ਸਾਡੇ ਕੋਲ ਐਕਸਪੋਜ਼ਰ ਵਿਜ਼ਿਟ ਦੇ ਵਿੱਚ ਜਿਹੜਾ ਬੱਸਾਂ ਲੈ ਕੇ ਸਾਡੇ ਇੱਥੇ ਸ਼ਮੂਲੀਅਤ ਕਰਦੇ ਆ ਔਰ ਬਲਾਚੌਰ, ਸੜੋਆ, ਸਾਰੇ ਬਲੋਕਾਂ ਦੇ ਜਿਹੜੇ ਬਲੋਕ ਦੂਰ ਦੂਰ ਦੇ ਵੀ ਹੈਗੇ ਆ, ਉਹਨਾਂ ਦੇ ਕਿਸਾਨਾਂ ਵੱਲੋਂ ਵੀ ਇੱਥੇ ਸ਼ਮੂਲੀਅਤ ਕੀਤੀ ਜਾਂਦੀ ਹੈ ਤੇ ਮਾਹਰਾਂ ਦੇ ਜਿਹੜੇ ਵਿਚਾਰ ਜਿਹੜੇ ਆ ਉਹ ਸੁਣ ਕੇ ਜਿਹੜੀ ਆਪਣੀਆਂ ਫਸਲਾਂ ਤੇ ਲਾਗੂ ਕੀਤੇ ਜਾਂਦੇ ਆ। ਧੰਨਵਾਦ ਜੀ।
ਕਿਸਾਨਾਂ ਦੀ ਕੋਈ ਸਕੀਮਾਂ ਬਾਰੇ ਬਰੀਫ ਕਰੋਗੇ?
ਹਾਂਜੀ, ਕਿਸਾਨਾਂ ਦੀ ਜਿੱਦਾਂ ਸਾਡੇ ਕੋਲ ਸਾਡਾ ਜ਼ਿਲ੍ਹਾ ਇਸ ਵਾਰੀ ਕੁਦਰਤੀ ਖੇਤੀ ਲਈ ਚੁਣਿਆ ਗਿਆ। ਇਸ ਤੋਂ ਸਿਵਾ ਜਿਹੜੀ ਆਪਾਂ ਜਿਹੜੀ ਮੱਕੀ ਨੂੰ ਜਿਹੜੀ ਆ, ਜਿੱਥੇ ਆਪਾਂ ਝੋਨਾ ਛੱਡ ਕੇ ਮੱਕੀ ਲਾਵਾਂਗੇ, ਉੱਥੇ 10,000 ਰੁਪਇਆ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਆਪਾਂ ਕਿਸਾਨਾਂ ਨੂੰ ਜਿਹੜਾ ਉਹ ਜਿਹੜਾ ਉਹਨਾਂ ਦੇ ਖਾਤੇ ਦੇ ਵਿੱਚ ਪੈਸੇ ਪਾਉਣੇ ਆ, ਉਹ ਰਜਿਸਟ੍ਰੇਸ਼ਨ ਕਰਨੀ ਆ ਉਹਨਾਂ ਨੇ, ਉਹ ਸਾਡੀਆਂ ਪ੍ਰਦਰਸ਼ਨੀ ਹੈਗੀਆਂ, ਉਹ ਹਰੇਕ ਬਲਾਕ ਨੂੰ ਆਪਾਂ ਟਾਰਗੇਟ ਦਿੱਤੇ ਹੋਏ ਆ। ਇੱਕ ਉਹ ਹੈਗਾ। ਉਸ ਤੋਂ ਬਾਅਦ ਇੱਕ ਸਾਡੀ ਜਿਹੜੀ ਪਰਾਲੀ ਨੂੰ ਸਾਂਭ ਸੰਭਾਲ ਕਰਨ ਲਈ ਜਿਹੜੀ ਮਸ਼ੀਨਰੀ ਹੈ, ਉਹਦੇ ਆਪਾਂ ਡਰਾ ਪਿਛਲੇ ਮਹੀਨੇ ਜਿਹੜੇ ਕੱਢੇ ਆ ਔਰ ਡਰਾ ਕੱਢ ਕੇ ਲੋਕਾਂ ਨੂੰ ਮਸ਼ੀਨਾਂ ਆਪਾਂ ਦੇਣੀਆਂ ਵੀ ਸ਼ੁਰੂ ਕਰਤੀਆਂ, ਤਾਂ ਕਿ ਜਿਹੜੇ ਆਪਾਂ ਆਉਣ ਵਾਲੇ ਸੀਜ਼ਨ ਜਿਹੜੀ ਪਰਾਲੀ ਦੀ ਜਿਹੜੀ ਹੈ ਉਹਦੀ ਸਾਂਭ ਸੰਭਾਲ ਕਰ ਸਕੀਏ। ਇਹ ਤੋਂ ਇਲਾਵਾ ਇੱਕ CDP scheme ਹੈ ਸਾਡੇ ਵਿੱਚ, ਉਹਦੇ ਵਿੱਚ ਜਿਹੜੀਆਂ ਨਵੀਆਂ ਮਸ਼ੀਨਾਂ ਜਿੱਦਾਂ ਮੱਕੀ ਦੀ ਬਿਜਾਈ ਕਰਨ ਲਈ ਨਿਊਮੈਟਿਕ ਪਲਾਂਟਰ ਆਉਂਦਾ, ਉਹਦੇ ਤੇ ਵੀ ਜਿਹੜੀ ਹੈ ਲੋਕਾਂ ਨੂੰ ਜਿਹੜੀ ਆਪਾਂ ਸਬਸਿਡੀ ਜਿੱਦਾਂ ਇੰਡੀਵਿਜੂਅਲ ਕਿਸਾਨ ਨੂੰ 50% ਤੇ ਜਿਹੜਾ ਕਹਿੰਦਾ ਕੋਈ ਗਰੁੱਪ ਬਣਾ ਕੇ ਕੋਈ ਸੁਸਾਇਟੀ ਜਿਹੜੀ ਹੈ ਉਹ 80% ਜਿਹੜੀ ਹੈ ਸਰਕਾਰ ਵੱਲੋਂ ਜਿਹੜੀ ਹੈ ਸਹਾਇਤਾ ਉਹ ਦਿੱਤੀ ਜਾ ਰਹੀ ਹੈ। ਉਹ ਲਗਾਤਾਰ ਸਾਡੀ ਜਿਹੜੀ ਸਕੀਮ ਹੈ 2019 ਤੋਂ ਚੱਲ ਰਹੀ ਹੈ। ਉਹਦੇ ਵਿੱਚ ਆਪਾਂ ਪੂਰੇ ਜ਼ਿਲ੍ਹੇ ਨੂੰ ਜਿਹੜਾ ਵੀ ਸਾਰਾ ਸਟਬਲ ਬਰਨਿੰਗ ਦੇ ਸੰਬੰਧ ਜਿੰਨੀਆਂ ਵੀ ਮਸ਼ੀਨਾਂ, ਜਿੱਦਾਂ happy seeder, super seeder, baler, raker, ਉਹਨਾਂ ਤੇ ਜਿਹੜੀ ਸਬਸਿਡੀ ਦਿੱਤੀ ਜਾ ਰਹੀ ਹੈ। ਇਹ ਤੋਂ ਇਲਾਵਾ ਸਾਡੇ ਕੋਲ ਇੱਕ ਆਤਮਾ ਸਕੀਮ ਹੈਗੀ ਹੈ, ਜਿਹਦੇ ਵਿੱਚ ਆਪਾਂ ਕਿਸਾਨਾਂ ਨੂੰ ਬਾਹਰ ਐਕਸਪੋਜ਼ਰ ਵਿਜ਼ਿਟ, ਕੋਈ ਪ੍ਰਦਰਸ਼ਨੀ ਪਲਾਟਾਂ ਰਾਹੀਂ, ਕੋਈ ਇੱਦਾਂ ਕਿਸਾਨ ਮੇਲਿਆਂ ਨੇ, ਜਿੱਦਾਂ ਇਹ ਕਿਸਾਨ ਮੇਲਾ ਆਪਾਂ ਉਸੇ ਸਕੀਮ ਤਹਿਤ ਆਪਾਂ ਲਾਇਆ ਵੀ ਲੋਕਾਂ ਨੂੰ ਜਾਗਰੂਕ ਕਰਨ ਲਈ ਹੈ, ਉਹ ਸਕੀਮ ਸਾਡੇ ਕੋਲ ਚੱਲ ਰਹੀ ਹੈ। ਉਸ ਤੋਂ ਬਾਅਦ ਇੱਕ ਸਾਡੇ ਕੋਲ ਕੁਦਰਤੀ ਖੇਤੀ ਨਾਲ ਸੰਬੰਧਿਤ ਜਿਹੜੀ ਹੈ ਇੱਕ ਸਕੀਮ ਆਪਾਂ ਹੁਣ ਨਵੀਂ ਲਾਂਚ ਕੀਤੀ ਹੈ। ਉਹਦੇ ਵਿੱਚ ਸਾਡੇ ਕੋਲ 500 ਹੈਕਟੇਅਰ ਆਪਾਂ ਰਕਬਾ ਜਿਹੜਾ ਜ਼ਿਲ੍ਹੇ ਦੇ ਵਿੱਚ ਕੁਦਰਤੀ ਖੇਤੀ ਥੱਲੇ ਲੈ ਕੇ ਆਉਣਾ, ਜਿਹਦੇ ਵਿੱਚ ਜਿਹੜਾ ਕੁਦਰਤ ਦੀਆਂ ਜਿਹੜੀਆਂ ਚੀਜ਼ਾਂ ਪਾ ਕੇ ਆਪਾਂ ਬਾਹਰੋਂ ਕੁਛ ਨਹੀਂ ਪਾਉਣਾ, ਜੋ ਕੁਦਰਤ ਦੇ ਲੋਕਾਂ ਦੇ ਖੇਤਾਂ ਦੇ ਵਿੱਚ ਤਿਆਰ ਕਰਨਾ, ਉਹਦੇ ਨਾਲ ਹੀ ਜਿਹੜੀਆਂ ਫਸਲਾਂ ਦੇ ਕੀੜੇ ਮਕੌੜਿਆਂ ਦਾ ਇਲਾਜ ਕਰਨਾ ਤੇ ਨਾਲ ਹੀ ਕੋਈ ਬਿਮਾਰੀਆਂ ਜਾਂ ਕੋਈ ਆਇਆ ਉਹਦਾ ਇਲਾਜ ਉਹਦੇ ਨਾਲ ਹੀ ਕਰਨਾ ਸੀ। ਤੇ ਖਾਦ ਵੀ ਆਪਾਂ ਜਿਹੜੀ ਗੋਬਰ ਹੈ ਉਹ ਤੋਂ ਤਿਆਰ ਕਰਕੇ ਜਿਹੜੀ ਆ ਖੇਤਾਂ 'ਚ ਉਹ ਪਾਈ ਜਾਣੀ ਹੈ।
ਸੀਓ ਸਾਹਿਬ, ਜੇ ਦੁਬਾਰਾ ਤੁਸੀਂ ਡਾਈਵਰਸੀਫਿਕੇਸ਼ਨ ਦੀ ਗੱਲ ਕਰ ਰਹੇ ਹੋ, ਜੇ ਆਪਾਂ ਡਾਈਵਰਸੀਫਿਕੇਸ਼ਨ ਦੀ ਗੱਲ ਕਰੀਏ, ਕਿੱਦਾਂ ਕੁ ਹੁੰਗਾਰਾ ਮਿਲਿਆ ਔਰ ਕਿੰਨੇ ਕੁ ਕਿਸਾਨ ਸੰਤੁਸ਼ਟ ਨੇ? ਕਿਉਂਕਿ ਡਾਈਵਰਸੀਫਿਕੇਸ਼ਨ ਵਾਲੇ ਪਾਸੇ ਕਿਸਾਨ ਤਾਂ ਨਹੀਂ ਜਾਂਦੇ ਕਿਉਂਕਿ ਉਹਨਾਂ ਨੂੰ ਹੋਰ ਫਸਲਾਂ ਤੋਂ ਕਮਾਈ ਨਹੀਂ ਮਿਲਦੀ। ਜੇ ਹੁਣ ਦੀ ਗੱਲ ਕਰ ਲਈਏ ਤੇ ਇਸ ਵਾਰੀ ਵੀ ਜਿਹੜਾ ਝੋਨਾ ਬੀਜਿਆ ਗਿਆ ਹੈ, ਪਿਛਲੇ ਸਾਲਾਂ ਨਾਲੋਂ ਵੱਧ ਬੀਜਿਆ ਗਿਆ ਹੈ, ਜੋ ਰਿਕਾਰਡ ਦੱਸ ਰਹੇ ਨੇ। ਕਿੰਨਾ ਕੁ ਹੁੰਗਾਰਾ ਮਿਲ ਰਿਹਾ ਔਰ ਕੀ ਕਮੀਆਂ ਪਿੱਛੇ ਰਹੀਆਂ ਨੇ ਜਿਹੜੀਆਂ ਹੁਣ ਤੁਸੀਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਇੱਥੇ ਮੈਂ ਤੁਹਾਡੀ ਗੱਲ ਨਾਲ ਸਹਿਮਤ ਨਹੀਂ। ਝੋਨੇ ਦਾ ਏਰੀਆ ਸਾਡੇ, ਖਾਸ ਕਰਕੇ ਜਿਹੜੀ ਸਾਡੀ ਬੈਲਟ ਹੈ, ਸਾਡੇ ਡਿਵਰਸ਼ਨ ਜਿਹੜੀ ਹੈ ਕੁਦਰਤੀ ਦੂਜੇ ਖੇਤੀਆਂ ਵੱਲ ਵੀ ਹੈਗੀ ਹੈ। ਜਿੱਦਾਂ ਸਾਡਾ ਕੁਛ ਏਰੀਆ ਪਪੂਲਰ ਦੀ ਖੇਤੀ ਥੱਲੇ ਆ ਗਿਆ, ਤੁਸੀਂ ਦੇਖਿਆ ਹੋਣਾ ਪਿੰਡਾਂ ਜਾ ਕੇ ਦੇਖੋ, ਕਾਫੀ ਏਰੀਆ ਦੇ ਵਿੱਚ ਸਾਡੇ ਪਪੂਲਰ ਲੱਗ ਗਿਆ। ਪਪੂਲਰ ਜਿੱਥੇ ਲੱਗ ਗਿਆ, ਉੱਥੇ ਝੋਨਾ ਸਾਡਾ ਆਟੋਮੈਟਿਕਲੀ ਜਿਹੜਾ ਨਹੀਂ ਲੱਗਿਆ ਜਾਂਦਾ, ਉੱਥੇ ਸਾਡਾ ਪਪੂਲਰ ਹੀ ਰਹਿੰਦਾ। ਉੱਥੇ ਤੁਸੀਂ ਦੂਜੀਆਂ ਫਸਲਾਂ ਲਾ ਸਕਦੇ ਹੋ, ਕਣਕ ਲਾ ਸਕਦੇ ਹੋ, ਜਾਂ ਸਾਉਣੀ ਦੇ ਵਿੱਚ ਤੁਸੀਂ ਪਹਿਲੇ ਜਾਂ ਦੂਜੇ ਸਾਲ ਤੁਹਾਡੀ ਮੱਕੀ ਲੱਗ ਸਕਦੀ ਹੈ, ਚਾਰਾ ਕੋਈ ਲੱਗ ਸਕਦਾ। ਤੇ ਇਸ ਕਰਕੇ ਜਿਹੜਾ ਡਿਵਰਸੀਫਿਕੇਸ਼ਨ ਤੇ ਜਿਹੜਾ ਪੰਜਾਬ ਸਰਕਾਰ ਦੀ ਸਕੀਮ ਹੈਗੀ ਹੈ, ਉਹ ਜੇ ਮੱਕੀ ਨੂੰ ਜਿਹੜੀ ਹੈ ਆਪਾਂ MSP ਤੇ ਖਰੀਦਣਾ, MSP ਜੇ ਮੱਕੀ ਖਰੀਦੀ ਗਈ, 2400 ਰੁਪਏ ਪ੍ਰਤੀ ਉਹਦਾ ਕੁਆਂਟਲ ਭਾਅ ਹੈਗਾ ਤੇ ਉਹ ਖਰੀਦੀ ਜਾਣੀ ਹੈ। ਉਹਦੇ ਲਈ ਸਰਕਾਰ ਪੂਰੀ ਵਚਨਬੱਧ ਹੈ। ਇਹਦੇ ਨਾਲ ਨਾਲ ਦੂਜੀ ਜਿਹੜੀ ਨਿਊਮੈਟਿਕ ਪਲਾਂਟਰ ਦੇ ਨਾਲ ਆਪਾਂ ਬਿਜਾਈ ਕਰਨੀ ਹੈ, ਸਾਡਾ ਮੱਕੀ ਦਾ ਜਿਹੜਾ ਝਾੜ ਹੈ, ਸਾਉਣੀ ਦੀ ਮੱਕੀ ਦਾ ਝਾੜ ਜਿਹੜਾ ਸਾਡਾ 15 ਤੋਂ 20 ਕੁਆਂਟਲ ਦੇ ਵਿੱਚ ਆਉਂਦਾ, ਉਹ 30 ਕੁਆਂਟਲ ਤੋਂ ਉੱਤੋਂ ਝਾੜ ਦੇ ਨਾਲ ਆ ਜਾਊਗਾ, ਜਿੱਥੇ ਸਾਡੀ ਨਿਊਮੈਟਿਕ ਪਲਾਂਟਰ ਨੇ ਬਿਜਾਈ ਹੋਊਗੀ। ਜੇ ਆਪਾਂ ਕਣਕ ਮੱਕੀ ਦਾ ਝਾੜ ਵਧਾ ਲੈਂਦੇ ਹਾਂ, ਰੇਟ ਸਹੀ ਮਿਲ ਜਾਂਦਾ ਤੇ ਆਪਾਂ ਝੋਨੇ ਜਿੰਨਾ ਮੁਨਾਫਾ ਕਮਾ ਲਾਂਗੇ ਤੇ ਕੁਦਰਤੀ ਆਪਾਂ ਜਿਹੜਾ ਪਾਣੀ ਬਚਾ ਕੇ ਆਪਾਂ ਵਧੀਆ ਬਦਲ ਹੈਗਾ ਮੱਕੀ, ਖਾਸ ਕਰਕੇ ਸਾਡੇ ਇਲਾਕੇ ਦੀ। ਇਹ ਤੋਂ ਇਲਾਵਾ ਛੋਟੀਆਂ ਫਸਲਾਂ ਵੀ ਹੈਗੀਆਂ, ਜਿੱਦਾਂ ਤਿਲਾਂ ਦੇ ਵਿੱਚ ਏਰੀਆ ਆ ਰਿਹਾ, ਮੂੰਗਫਲੀ ਦੇ ਅਸੀਂ ਪ੍ਰਦਰਸ਼ਨੀ ਪਲਾਂਟ ਲਗਵਾ ਰਹੇ ਹਾਂ, ਉਹ ਲੋਕਾਂ ਨੂੰ ਆਪਾਂ ਦੇ ਕੇ ਜਿਹੜੇ ਡੈਮੋਨਸਟ੍ਰੇਸ਼ਨ ਲਵਾਏ ਆ। ਤਿਲਾਂ ਦੇ ਵਿੱਚ ਜਿਹੜਾ ਹੈਗੀਆਂ, ਦਾਲਾਂ ਦੇ ਵਿੱਚ ਵੀ ਆਪਾਂ ਮੂੰਗੀ ਦੇ ਵਿੱਚ ਪਿੱਛੇ ਉਪਦਾਨ ਤੇ ਆਪਾਂ ਸੀਡ ਵੀ ਦਿੱਤਾ ਉਹਨਾਂ ਨੂੰ। ਉਹਦੇ ਲੋਕੀ ਹੌਲੀ ਹੌਲੀ ਲੋਕਾਂ ਦਾ ਮਨ ਬਣ ਰਿਹਾ ਵੀ ਆਪਾਂ ਜਿਹੜੀਆਂ ਘੱਟੋ ਘੱਟ ਆਪਣੇ ਖਾਣ ਲਈ ਚੀਜ਼ਾਂ ਆਪਣੇ ਘਰ ਜਿਹੜੀਆਂ ਪੈਦਾ ਕਰ ਲਈਏ। ਜੇ ਕਿਸਾਨ ਉਹੀ ਕੰਮ ਕਰਨ ਲੱਗ ਪਏ, ਜਿੱਦਾਂ ਤੇਲ ਹੈਗਾ, ਸਰੋਂ ਦਾ ਤੇਲ ਹੈ, ਜਿੱਦਾਂ ਹਾੜ੍ਹੀ ਦੇ ਵਿੱਚ ਸਾਡੀ ਮੇਨ ਜਿਹੜੀ ਹੈ ਡਿਵਰਸ਼ਨ ਉਹਦੇ 'ਚ ਆਈ ਹੈ, ਔਰ ਲੋਕੀ ਬੜਾ ਵਧੀਆ ਉਹਦੇ 'ਚ ਸਾਨੂੰ ਹੁੰਗਾਰਾ ਮਿਲ ਰਿਹਾ। ਤੇ ਸਿਰਫ ਇਹੀ ਹੈਗਾ ਜੇ ਸਾਡਾ ਮੱਕੀ ਦੇ ਵਿੱਚ ਸਾਡੇ ਕੋਲ ਇੱਕ ਹੋਰ ਹੈਗਾ, ਸਾਡੇ ਕੋਲ ਐਥਨੋਲ ਪਲਾਂਟ ਲੱਗ ਗਏ ਆ। ਖਾਸ ਕਰਕੇ ਜਿਹੜੇ ਵੀ ਸਾਡੇ ਜਿਹੜਾ ਮੱਕੀ ਤੋਂ ਜਿਹੜਾ ਐਥਨੋਲ ਬਣੂਗਾ, ਉਹ ਪੈਟਰੋਲ ਦੇ ਵਿੱਚ ਬਲੈਂਡ ਹੋਊਗਾ। ਉਹ ਭਾਰਤ ਸਰਕਾਰ ਨੇ ਉਹ ਤੋਂ 25% ਤੱਕ, 20% ਤੱਕ ਬਲੈਂਡਿੰਗ ਜਿਹੜੀ ਕੀਤੀ ਜਾਣੀ ਹੈ। ਜਦੋਂ ਉਹ ਹੋ ਗਿਆ, ਤੁਹਾਨੂੰ ਮੱਕੀ ਜਿਹੜੀ ਗਲੀ ਸੜੀ ਜਿਹੜੀ ਤਰ੍ਹਾਂ ਦੀ ਮੱਕੀ ਹੈ, ਉਹ ਸਾਰੀ ਤੁਹਾਡੀ ਖਰੀਦੀ ਜਾਇਆ ਕਰੂਗੀ ਤੇ ਬੜੀ ਵਧੀਆ ਤਰੀਕੇ ਨਾਲ ਖਰੀਦ ਹੋ ਜਾਵੇ, ਉਹ ਤੋਂ ਬਾਅਦ ਵਧੀਆ ਜਿਹੜਾ ਇਹਦਾ ਸਾਡਾ ਰਿਜ਼ਲਟ ਆਉਣਗੇ।
ਇਹ ਜਿਹੜੀ ਪਰਾਲੀ ਨੂੰ ਅੱਗ ਲਾਈ ਜਾਂਦੀ, ਉਹਦੇ ਲਈ ਕੋਈ ਉਤਸ਼ਾਹ ਕੀਤਾ ਕਿਸਾਨਾਂ ਨੂੰ ਜੀ ਜਾਂ ਉਹਨਾਂ ਨੂੰ ਰੋਕਣ ਲਈ ਕੋਈ ਉਪਰਾਲਿਆਂ ਲਈ ਦੱਸਿਆ ਗਿਆ?
ਸਰ, ਪਰਾਲੀ ਲਈ ਤਾਂ ਆਪਾਂ ਲਗਾਤਾਰ ਸ਼ਹਿਰ ਦਾ ਹੁਣ ਤੋਂ ਹੀ ਸਾਡੀਆਂ ਜਿਹੜੀਆਂ ਮੀਟਿੰਗਾਂ, ਉਹਨਾਂ ਨੂੰ ਮਸ਼ੀਨਾਂ, ਅੱਗੇ ਸਾਡੀਆਂ ਮਸ਼ੀਨਾਂ ਅਗਸਤ ਸਤੰਬਰ ਚ ਆਉਂਦੀਆਂ ਸੀਗੀਆਂ। ਇਸ ਵਾਰੀ ਮਸ਼ੀਨਾਂ ਦੇ ਅਸੀਂ ਡਰਾ ਜੁਲਾਈ ਮਹੀਨੇ ਹੀ ਲੋਕਾਂ ਨੂੰ ਡਰਾ ਕੱਢ ਕੇ ਆਪਾਂ ਉਹਨਾਂ ਨੂੰ ਮਸ਼ੀਨਾਂ ਖਰੀਦ ਕੇ, ਜਿਹੜੀ ਸਤੰਬਰ ਤੱਕ ਤਾਂ ਮਸ਼ੀਨਾਂ ਸਾਡੀ ਸਾਰੀ ਵੈਰੀਫਿਕੇਸ਼ਨ ਹੋ ਕੇ ਮਸ਼ੀਨਾਂ ਲੋਕਾਂ ਦੇ ਖੇਤਾਂ 'ਚ ਕੰਮ ਕਰਨ ਜੋਗੀਆਂ ਹੋ ਜਾਣਗੀਆਂ। ਲੋਕ ਸਰਕਾਰ ਇੰਨੀ ਸੁਵਿਧਾ ਹੈ, ਉਹਦੇ ਵਿੱਚ ਆਪਾਂ ਲੋਕਾਂ ਨੂੰ ਲਗਾਤਾਰ ਜਿਹੜੀ ਆ ਪੁਰਾਣੀਆਂ ਮਸ਼ੀਨਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਵੀ ਤੇ ਜਿਹੜੀਆਂ ਨਵੀਆਂ ਜਿਹੜੀਆਂ ਲੋਕਾਂ ਨੇ ਅਪਲਾਈ ਕੀਤੀਆਂ, ਉਹ ਸਾਰੇ ਆਪਾਂ ਜਿਹੜੇ ਉਹਨਾਂ ਨੂੰ ਆਰਡਰ ਦੇ ਦਿੱਤੇ ਆ ਔਰ ਲੋਕੀ ਲੈ ਰਹੇ ਆ, ਹੁਣੇ ਖਰੀਦਣ ਲੱਗ ਪਏ ਆ। ਅਜੇ ਤੱਕ ਝੋਨੇ ਦੀ ਵਢਾਈ 3 ਮਹੀਨੇ ਬਾਅਦ ਹੋਣੀ ਹੈ, ਪਰ ਹੁਣੇ ਹੀ ਲੋਕਾਂ ਨੇ ਉਹਨਾਂ ਦੇ ਖਰੀਦ ਸ਼ੁਰੂ ਕਰਤੀ ਹੈ।
ਹੋਰ ਕੋਈ ਸੁਨੇਹਾ ਕੁਛ ਕਹਿਣਾ ਚਾਹੋ?
ਮੈਂ ਕਿਸਾਨ ਵੀਰਾਂ ਨੂੰ ਇਹੀ ਕਹਿਣਾ ਵੀ ਆਪਣਾ ਇੱਕ ਮਨ ਬਣਾਓ, ਜਿਹੜਾ ਆਪੇ ਆਪਣਾ ਜਦੋਂ ਮਨ ਕੇ ਜੀਤੇ ਜੀਤ ਹੈ, ਉਹ ਕਹਾਵਤ ਹੈ, ਆਪਣਾ ਮਨ ਬਣਾਓ। ਆਪਾਂ ਜਿਹੜੀ ਹੈ ਪਰਾਲੀ, ਜਿਹੜੀ ਫਸਲਾਂ ਦੀ ਰਹਿੰਦ ਖੂੰਹਦ ਨਹੀਂ ਅੱਗ ਲਾਣੀ, ਕੁਦਰਤੀ ਸੋਮਿਆਂ ਨੂੰ ਬਚਾਉਣਾ। ਤੇ ਕੁਛ ਮੈਂ ਇੱਕ ਇਹ ਕਹਿਣਾ ਚਾਹੁੰਦਾ ਵੀ ਆਪਣੀ ਹੱਥੀਂ ਜਿਹੜਾ ਕੰਮ ਕਰਨ ਦੀ ਜਿਹੜੀ ਆ ਆਦਤ ਪਾਈ ਜਾਵੇ, ਤਾਂ ਕਿ ਜਿੱਦਾਂ ਸਾਡੇ ਬਜ਼ੁਰਗ ਸਾਡੇ ਇੰਨਾ ਸਾਨੂੰ ਉਹਨਾਂ ਨੇ ਸੋਮਾ ਜ਼ਮੀਨਾਂ ਸਾਨੂੰ ਦੇ ਕੇ ਗਏ ਆ, ਪਰ ਅਸੀਂ ਆਪਣੇ ਬੱਚਿਆਂ ਨੂੰ ਇਸ ਕੰਮ ਦੇ ਵਿੱਚ ਪੂਰਾ ਇਨਵੋਲਵ ਕਰੀਏ, ਉਹਨਾਂ ਨੂੰ ਇਹ ਤੋਂ ਜਿਹੜੇ ਉਤਪਾਦ ਬਣਾ ਕੇ ਨਵੀਆਂ ਕੋਈ ਐਗਰੋ ਇੰਡਸਟਰੀ ਵੱਲ ਤੁਰੀਏ, ਜਿਹੜਾ ਕਿ ਸਾਡੀ ਜਿਹੜੀ ਰਾਅ ਮਟੀਰੀਅਲ ਪੈਦਾ ਹੁੰਦਾ ਉਹ ਆਪਾਂ ਨੂੰ ਜੋ ਕੰਜ਼ਿਊਮਰ ਨੂੰ ਚਾਹੀਦਾ ਉਹ ਤਿਆਰ ਕਰਕੇ ਲੋਕਾਂ ਤੱਕ ਲੈ ਕੇ ਜਾਈਏ, ਤਾਂ ਕਿ ਆਪਾਂ ਵੱਧ ਤੋਂ ਵੱਧ ਮੁਨਾਫਾ ਕਮਾ ਲਈਏ ਤੇ ਬਾਹਰਲਾ ਜਿਹੜਾ ਸਾਡਾ ਯੰਗ ਜਨਰੇਸ਼ਨ ਰੁਝਾਨ ਹੈਗਾ ਬਾਹਰ ਜਾਣ ਦਾ, ਉੱਤੇ ਠੱਲ ਪਾਈਏ।
ਮੈਂ ਕਮਲਦੀਪ ਸਿੰਘ ਸੰਘਾ, ਪ੍ਰੋਜੈਕਟ ਡਾਇਰੈਕਟਰ, ਆਤਮਾ ਸਕੀਮ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਅੱਜ ਆਤਮਾ ਸਕੀਮ ਅਧੀਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿੱਚ ਡਿਸਟ੍ਰਿਕਟ ਲੈਵਲ ਦਾ ਕਿਸਾਨ ਸਿਖਲਾਈ ਕੈਂਪ ਬੰਗਾ ਵਿਖੇ ਲਗਾਇਆ ਗਿਆ, ਜਿਹਦੇ ਵਿੱਚ ਵੱਖ-ਵੱਖ ਵਿਭਾਗਾਂ ਦੁਆਰਾ ਪ੍ਰਦਰਸ਼ਨੀ ਪਲਾਟ, ਆਪਣੇ ਪ੍ਰਦਰਸ਼ਨੀਆਂ ਲਗਾਈਆਂ ਗਈਆਂ ਤੇ ਜਿਹੜੇ ਆਪਣੇ ਸੈਲਫ ਹੈਲਪ ਗਰੁੱਪ ਤੇ FPO ਦੁਆਰਾ ਵੀ ਆਪਣੇ ਜਿਹੜੇ ਪ੍ਰੋਡਕਟ ਤਿਆਰ ਕੀਤੇ ਗਏ ਸੀ, ਉਹਨਾਂ ਦੀ ਵੀ ਪ੍ਰਦਰਸ਼ਨੀ ਲਗਾਈ ਗਈ ਤੇ ਇਹਨਾਂ ਵਿੱਚ ਕਿਸਾਨਾਂ ਨੂੰ ਸੁਚੱਜੀ ਜਾਣਕਾਰੀ ਹਰੇਕ ਵਿਭਾਗ ਵੱਲੋਂ ਦਿੱਤੀ ਗਈ। ਇਸ ਕਿਸਾਨ ਮੇਲੇ ਵਿੱਚ ਤਕਰੀਬਨ 600 ਤੋਂ 700 ਕਿਸਾਨਾਂ ਨੇ ਭਾਗ ਲਿਆ, ਜਿਹਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਨੁਮਾਇੰਦਿਆਂ ਨੇ ਕਿਸਾਨਾਂ ਨੂੰ ਇਹ ਫਸਲਾਂ ਉਗਾਉਣ ਦੀਆਂ ਨਵੀਆਂ ਤਕਨੀਕਾਂ ਤੇ ਬਾਗਬਾਨੀ ਵਿਭਾਗ, soil conservation, dairy, animal science, ਸਾਰੇ ਵਿਭਾਗਾਂ ਦੇ ਨੁਮਾਇੰਦਿਆਂ ਨੇ ਕਿਸਾਨਾਂ ਨੂੰ ਜਾਣਕਾਰੀ ਦਿੱਤੀ। ਤੇ ਇਹਦੇ ਵਿੱਚ ਮੁੱਖ ਮਹਿਮਾਨ ਵਜੋਂ ਜ਼ਿਲ੍ਹੇ ਦੇ DC ਸਾਹਿਬ ਸ਼੍ਰੀ ਅੰਕੁਰਜੀਤ ਸਿੰਘ ਜੀ ਨੇ ਭਾਗ ਲਿਆ ਤੇ ਉਹਨਾਂ ਨੇ ਸਾਰੀਆਂ ਸਟਾਲਾਂ ਦੇ ਵਿੱਚ ਮੁਆਇਨਾ ਕੀਤਾ ਤੇ ਉਹਨਾਂ ਤੋਂ ਆਪਣੇ ਜਾਣਕਾਰੀ ਸਟਾਲਾਂ ਦੇ ਕੰਮਾਂ ਬਾਰੇ ਹਾਸਲ ਕੀਤੀ। ਤੇ ਉਹਨਾਂ ਨੇ ਇਹੀ ਸੁਨੇਹਾ ਇਹਦਾ ਸਾਡਾ ਰਿਹਾ ਵੀ ਕੈਂਪ ਦੇ ਵਿੱਚ ਆਪਾਂ ਜਿਹੜੀ ਆ ਫਸਲਾਂ ਦੇ ਵਿੱਚ ਜਿਹੜੇ ਆਪਣੇ ਇਨਪੁਟਸ ਆ, ਉਹਨਾਂ ਦੀ ਸੁਚੱਜੀ ਵਰਤੋਂ ਕਰੀਏ ਤੇ ਆਪਣੇ ਖੇਤੀ ਖਰਚੇ ਘਟਾਈਏ ਤੇ ਆਮਦਨ ਵਧਾਈਏ। ਤੇ ਆਤਮਾ ਸਕੀਮ ਦੇ ਵਿੱਚ ਇਸ ਤੋਂ ਬਾਅਦ ਅਸੀਂ ਜ਼ਿਲ੍ਹਾ ਲੈਵਲ ਦੇ ਕੈਂਪਾਂ ਤੋਂ ਬਾਅਦ ਹੁਣ ਬਲਾਕ ਲੈਵਲ ਦੇ ਕੈਂਪ ਲਗਾਵਾਂਗੇ, ਫਿਰ ਪਿੰਡਾਂ ਵਿੱਚ ਪਿੰਡ ਲੈਵਲ ਦੇ ਕੈਂਪ ਲਗਾਵਾਂਗੇ। ਇਸ ਤਰ੍ਹਾਂ ਹੀ ਅਸੀਂ ਅੱਗੇ ਜਿਹੜਾ ਹੁਣ ਕਿਸਾਨਾਂ ਨੂੰ ਪ੍ਰਦਰਸ਼ਨੀਆਂ ਦੇ ਰਹੇ ਹਾਂ, ਜਿੱਦਾਂ ਬਾਸਮਤੀ ਤੇ ਮੱਕੀ ਤੇ ਅਤੇ ਗੰਨੇ ਤੇ ਜਿਹੜਾ ਇੰਟੀਗ੍ਰੇਟਿਡ ਪੈਸਟ ਮੈਨੇਜਮੈਂਟ ਤਕਨੀਕ ਆ, ਉਹਦੇ ਅੰਡਰ ਅਸੀਂ ਇਹ ਲਵਾ ਰਹੇ ਹਾਂ। ਇਸ ਦਾ ਹੀ ਅਸੀਂ ਇਹ ਐਕਸਪੋਜ਼ਰ ਵੇਟ ਕਿਸਾਨਾਂ ਦੀ, ਜਿਸ ਤਰ੍ਹਾਂ ਹੁਣ ਅੱਗੇ ਕਿਸਾਨ ਮੇਲੇ PAU ਦੇ ਆਉਣੇ ਆ, ਉਹਦੇ ਵਿੱਚ ਕਿਸਾਨਾਂ ਨੂੰ ਐਕਸਪੋਜ਼ਰ ਵੇਟ ਕਰਾਉਣੀਆਂ ਆ। ਇਸ ਤਰ੍ਹਾਂ ਹੀ ਪਿੰਗਲਵਾੜਾ ਫਾਰਮ ਹੈਗਾ ਚੱਲ ਰਿਹਾ ਜੰਡਿਆਲਾ ਗੁਰੂ, ਉੱਥੇ ਐਕਸਪੋਜ਼ਰ ਵੇਟ ਕਰਾਵਾਂਗੇ। ਤੇ ਇਸ ਤਰ੍ਹਾਂ ਤੇ ਕਾਫੀ ਆਤਮਾ ਸਕੀਮ ਦੇ ਵਿੱਚ ਜਿੱਦਾਂ ਸੈਲਫ ਹੈਲਪ ਗਰੁੱਪ, ਅੱਜ ਇੱਥੇ ਸਾਡੇ ਕਿਸਾਨ ਮੇਲੇ ਦੇ ਵਿੱਚ ਲੇਡੀਜ਼ ਨੇ ਖਾਸ ਕਰਕੇ ਕਾਫੀ ਭਾਗ ਲਿਆ, ਕਿਉਂਕਿ ਸੈਲਫ ਹੈਲਪ ਗਰੁੱਪ ਦਾ ਬਹੁਤ ਹੀ ਅਹਿਮ ਯੋਗਦਾਨ ਆ, ਜਿਹਦੇ ਵਿੱਚ ਅਸੀਂ ਇੱਥੇ ਅੱਜ ਸਟਾਲ ਵੀ ਲਾਏ ਹੋਏ ਲੇਡੀਜ਼ ਨੇ ਸੈਲਫ ਹੈਲਪ ਗਰੁੱਪ ਦੇ ਵਿੱਚ, ਜਿਹਦੇ ਵਿੱਚ ਉਹ ਦੇਸੀ ਸਾਬਣ ਤਿਆਰ ਕਰ ਰਹੀਆਂ ਆ। ਤੇ ਕਈ ਲੇਡੀਜ਼ ਆਪਣਾ ਨਾਲ ਮਿਲ ਕੇ ਗੁੜ ਤੋਂ ਗੰਨਾ ਸ਼ੱਕਰ ਬਣਾ ਕੇ ਉਹਦੀ ਸੈਲਫ ਹੈਲਪ ਮਾਰਕੀਟਿੰਗ ਕਰ ਰਹੇ ਆ, ਹਲਦੀ ਤਿਆਰ ਕਰ ਰਹੀਆਂ ਆ। ਤੇ ਇਸ ਤਰ੍ਹਾਂ ਦਾ ਸਾਡਾ ਸੁਨੇਹਾ ਇਹ ਹੀ ਆ ਵੀ ਆਪਣੀ ਜਿਹੜੀ ਆ ਆਪਾਂ ਜਿਹੜਾ ਜੇ ਸੈਲਫ ਮਾਰਕੀਟਿੰਗ ਕਿਸਾਨ ਕਰੂਗਾ ਤੇ ਉਹਦੀ ਵਧੀਆ ਆਮਦਨ ਹੋ ਸਕਦੀ ਆ, ਤੇ ਵਿਚੋਲੇ ਨੂੰ ਵਿੱਚੋਂ ਹਟਾ ਕੇ। ਤੇ ਇਹਦੇ ਵਿੱਚ ਸਾਡੇ ਕੁਝ ਗਰੁੱਪਾਂ ਨੇ ਲਾਇਆ ਸੀਗਾ, ਜਿਸ ਤਰ੍ਹਾਂ ਕੁਦਰਤੀ ਖੇਤੀ ਦਾ ਸਾਡਾ ਮੇਨ ਪ੍ਰੋਜੈਕਟ ਹੁਣ ਇੱਥੇ ਚੱਲ ਰਿਹਾ, ਜਿਹਦੇ ਵਿੱਚ ਆਪਾਂ ਕਿਸਾਨ ਸਖੀਆਂ ਬਣਾਈਆਂ ਆ, ਉਹਨਾਂ ਨੂੰ ਆਪਾਂ ਹੁਣ ਕ੍ਰਿਸ਼ੀ ਵਿਗਿਆਨ ਕੇਂਦਰ ਵਿਖੇ ਟ੍ਰੇਨਿੰਗ ਦਵਾਈ ਸੀ। ਇਦਾਂ ਹੀ ਅਸੀਂ ਹੁਣ ਤਕਰੀਬਨ 1250 ਕਿਸਾਨ ਜ਼ਿਲ੍ਹੇ ਦੇ ਸਿਲੈਕਟ ਕੀਤੇ ਆ, ਜਿਨ੍ਹਾਂ ਨੂੰ ਅਸੀਂ ਹੁਣ ਟ੍ਰੇਨਿੰਗ ਦਿਵਾਉਣ ਜਾ ਰਹੇ ਹਾਂ ਕੁਦਰਤੀ ਖੇਤੀ ਦੀ, ਕਿਉਂਕਿ ਸਾਡਾ ਤਾਂ ਤੁਹਾਨੂੰ ਪਤਾ ਹੀ ਆ ਵੀ ਆਪਣਾ ਜਿਹੜਾ ਵਾਤਾਵਰਨ ਕਾਫੀ ਖਰਾਬ ਹੋ ਰਿਹਾ, ਜਿਹੜਾ ਪਾਣੀ ਦਾ ਲੈਵਲ ਕਾਫੀ ਡਾਊਨ ਹੋ ਰਿਹਾ ਆ ਤੇ ਖੇਤੀ ਖਰਚੇ ਸਾਡੇ ਵੱਧ ਰਹੇ ਆ। ਉਹਦਾ ਇਹ ਇੱਕੋ ਇੱਕ ਇਹ ਹੈਗਾ ਆ ਵੀ ਆਪਾਂ ਜਿਹੜਾ ਆਪਣਾ ਥੋੜਾ ਜਿਹਾ ਆਪਣਾ ਕੁਦਰਤੀ ਖੇਤੀ ਦੇ ਵਿੱਚ ਜਿਸ ਤਰ੍ਹਾਂ ਆਪ ਹੀ ਆਪਣੀ ਇਨਪੁਟਸ ਆਪਾਂ ਕਿਸਾਨ ਤਿਆਰ ਕਰੂਗਾ, ਜਿਸ ਤਰ੍ਹਾਂ ਸੋਲੂਸ਼ਨ ਆ, ਜਿੱਦਾਂ ਯੂਰੀਏ ਦੀ ਜਗ੍ਹਾ ਆ ਜੀਵ ਅੰਮ੍ਰਿਤ ਵਰਤ ਹੁੰਦਾ ਆ, ਜੇ ਕੀੜਿਆਂ ਦੀ ਰੋਕਥਾਮ ਲਈ ਨਿੰਮ ਅਸਤਰ ਵਰਤ ਹੁੰਦਾ ਆ, ਬ੍ਰਹਮ ਅਸਤਰ ਵਰਤ ਹੁੰਦਾ ਆ। ਇਸ ਤਰ੍ਹਾਂ ਦੇ ਪ੍ਰੋਡਕਟ ਆਪੇ ਕਿਸਾਨ ਬਣਾ ਕੇ, ਜਿਸ ਤਰ੍ਹਾਂ ਗੰਡੋਇਆਂ ਦੀ ਖਾਦ ਬਣਦੀ ਆ, ਉਹਨਾਂ ਦੇ ਯੂਨਿਟ ਵੀ ਅਸੀਂ ਆਤਮਾ ਸਕੀਮ ਅਧੀਨ ਲਗਾ ਰਹੇ ਹਾਂ। ਤੇ ਇਸ ਤਰ੍ਹਾਂ ਦਾ ਕਿਸਾਨ ਦਾ ਖੇਤੀ ਖਰਚਾ ਘਟੂਗਾ ਤੇ ਵਾਤਾਵਰਨ ਸਾਡਾ ਠੀਕ ਰਹੂਗਾ ਤੇ ਆਮ ਕਿਸਾਨ ਨੂੰ ਵਧੀਆ ਆਮਦਨ ਹੋਊਗੀ ਤੇ ਜਿਹੜਾ ਆਪਣੇ ਸਾਡੀ ਖਾਣੇ ਯੋਗ ਪਦਾਰਥ ਹੈ ਉਹ ਵਧੀਆ ਬਣਨਗੇ, ਸਾਡੀ ਸਿਹਤਾਂ ਵੀ ਠੀਕ ਰਹਿਣਗੀਆਂ।
ਸਰ, ਤੁਸੀਂ ਸੈਲਫ ਹੈਲਪ ਦੀ ਗੱਲ ਕੀਤੀ, ਸਵੈ ਰੋਜ਼ਗਾਰ ਦੀ ਗੱਲ ਕੀਤੀ, ਕੁਦਰਤੀ ਖੇਤੀ ਦੀ ਗੱਲ ਕੀਤੀ, ਉਹਦੇ ਲਈ ਕੋਈ ਸਕੀਮਾਂ ਵੀ ਹਨ ਜਿਹਦੇ ਨਾਲ ਕੋਈ ਫਾਈਨੈਂਸ ਵੀ ਅਰੇਂਜ ਕਰਾਉਂਦੇ ਹੋ ਇਹਨਾਂ ਕੰਮਾਂ ਕਰਨ ਵਾਲਿਆਂ ਨੂੰ?
ਹਾਂਜੀ, ਜਿਸ ਤਰ੍ਹਾਂ ਸੈਲਫ ਹੈਲਪ ਗਰੁੱਪ ਦੇ ਵਿੱਚ ਅਸੀਂ ਆਤਮਾ ਸਕੀਮ ਦੇ ਵਿੱਚ ਵੀ ਜਿਸ ਤਰ੍ਹਾਂ ਘੱਟ ਤੋਂ ਘੱਟ 10 ਮੈਂਬਰਸ ਇਕੱਠੇ ਹੋ ਕੇ ਉਹ ਸੈਲਫ ਹੈਲਪ ਗਰੁੱਪ ਬਣਾ ਸਕਦੇ ਆ। ਉਹਨੂੰ ਆਪਾਂ ਜੇ ਉਹਨਾਂ ਕੋਲ ਕੁਛ ਉਹਨਾਂ ਨੂੰ ਮਟੀਰੀਅਲ ਦੀ ਲੋੜ ਆ ਪਹਿਲਾਂ ਕੰਮ ਸ਼ੁਰੂ ਕਰਨ ਦੀ, ਉਹ ਆਪਾਂ ਉਹਦੇ ਵਿੱਚ ਕਪੈਸਿਟੀ ਬਿਲਡਿੰਗ ਉਹਦੀ ਪਹਿਲਾਂ ਕਰਾਉਂਦੇ ਆ, ਟ੍ਰੇਨਿੰਗ ਕਰਾਉਂਦੇ ਆ, ਫਿਰ ਕੰਮ ਸ਼ੁਰੂ ਕਰਨ ਲਈ ਤੇ ਆਪਾਂ ਉਹਨਾਂ ਨੂੰ ਇਹ ਕੁਛ ਖਰਚ ਸਹਾਇਤਾ ਵੀ ਦੇ ਸਕਦੇ ਆ। ਤੇ ਇਸ ਤਰ੍ਹਾਂ ਹੀ FPO ਆ ਜਿਹੜੇ ਬਣਦੇ, ਉਹਨਾਂ ਵਿੱਚ ਵੀ ਕਾਫੀ ਗਵਰਨਮੈਂਟ ਵੱਲੋਂ FPO ਵਿੱਚ ਵੀ ਕਾਫੀ ਸਹਾਇਤਾ ਦਿੱਤੀ ਜਾਂਦੀ ਹੈ।
ਤੇ ਸਿਖਲਾਈ ਲਈ ਕੋਈ ਕੇਂਦਰ ਬਣਾਏ ਗਏ ਜੀ ਕਿੱਦਾਂ?
ਇਸ ਸਿਖਲਾਈ ਲਈ ਜਿਸ ਤਰ੍ਹਾਂ ਕ੍ਰਿਸ਼ੀ ਵਿਗਿਆਨ ਕੇਂਦਰ ਯੂਨੀਵਰਸਿਟੀ ਦਾ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕ੍ਰਿਸ਼ੀ ਵਿਗਿਆਨ ਕੇਂਦਰ ਲੰਗੜੋਆ ਵਿਖੇ, ਤੇ ਉੱਥੇ ਸਿਖਲਾਈ ਦਿੱਤੀ ਜਾਂਦੀ ਇਹਨਾਂ ਨੂੰ।
ਹੋਰ ਕੁਛ?
ਸੁਨੇਹਾ ਕਿਸਾਨਾਂ ਨੂੰ ਇਹ ਹੀ ਆ ਵੀ ਆਪਾਂ ਜਿਹੜੇ ਖੇਤੀ ਖਰਚੇ ਆ, ਉਹ ਜਿਹੜੀਆਂ ਯੂਨੀਵਰਸਿਟੀ ਦੀਆਂ ਤਕਨੀਕਾਂ ਦੇ ਹਿਸਾਬ ਨਾਲ ਹੀ ਅਸੀਂ ਬੀਜ, ਖਾਦਾਂ ਅਤੇ ਪਾਣੀ ਦੀ ਵਰਤੋਂ ਕਰੀਏ ਤੇ ਆਪਣਾ ਜਿਹੜਾ ਵਾਤਾਵਰਨ ਜਿਹੜਾ ਸਾਫ਼ ਸੁਥਰਾ ਰਹੇ ਤੇ ਆਪਣੀ ਸਭ ਦੀ ਸਿਹਤ ਠੀਕ ਰਹੇ, ਜ਼ਮੀਨ ਦੀ ਜਿਹੜੀ ਸਾਡੀ ਮਾਂ ਆ ਧਰਤੀ, ਇਹਦੀ ਵੀ ਸਿਹਤ ਤੇ ਹਵਾ ਦੀ ਵੀ ਸਿਹਤ ਠੀਕ ਰਹੇ ਤੇ ਇਹੀ ਹੈ।
ਇਹਨਾਂ ਚੀਜ਼ਾਂ ਲਈ ਕੋਈ ਮੰਡੀਕਰਨ ਦੀ ਸਲਾਹ ਦਿਓਗੇ?
ਮੰਡੀਕਰਨ ਲਈ ਅਸੀਂ ਕਰ ਰਹੇ ਹਾਂ, ਜਿਸ ਤਰ੍ਹਾਂ ਹੁਣ ਕਿਸਾਨ ਸਾਡੇ ਜਿਹੜੇ ਕੈਮੀਕਲ ਫ੍ਰੀ ਉਤਪਾਦ ਜਿਹੜੇ ਆ ਡਾਇਰੈਕਟ ਸੇਲ ਕੁਛ ਕਰ ਰਹੇ ਆ ਤੇ ਆਉਣ ਵਾਲੇ ਸਮੇਂ 'ਚ ਅੱਜ ਵੀ ਡੀਸੀ ਸਾਹਿਬ ਨਾਲ ਗੱਲ ਹੋਈ ਸੀ, ਅਸੀਂ ਆਤਮਾ ਕਿਸਾਨ ਹੱਟ ਇੱਥੇ ਦੇਖਾਂਗੇ, ਖੋਲਾਂਗੇ ਤੇ ਉੱਥੇ ਇੱਕ ਜਗ੍ਹਾ ਫਿਰ ਕਿਸਾਨ ਆਪਣਾ ਪ੍ਰੋਡਕਟ ਲਿਆ ਕੇ ਉਹ ਦੇ ਸਕਦੇ ਆ। ਉਹਦਾ ਦੋਨਾਂ ਪਾਸਿਆਂ ਨੂੰ ਫਾਇਦਾ ਹੋਊਗਾ, ਵੇਚਣ ਵਾਲੇ ਨੂੰ ਵੀ ਫਾਇਦਾ ਹੋਊਗਾ ਤੇ ਕੰਜ਼ਿਊਮਰ ਨੂੰ ਵੀ ਵਧੀਆ ਚੀਜ਼ ਘੱਟ ਮੁੱਲ ਤੇ ਮਿਲੂਗੀ।